ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜੋ ਸਾਡੇ ਪਿੰਡ ਦੇ ਵਿੱਚ ਇੱਕ ਵਧੀਆ ਖੇਡ ਮੇਲਾ ਜਿਹੜਾ ਵਿਸ਼ਵਕਰਮਾ ਡੇ ਵਾਲੇ ਦਿਨ, ਦੀਵਾਲੀ ਤੋਂ ਅਗਲੇ ਦਿਨ 13 ਨਵੰਬਰ ਨੂੰ ਕਰਵਾਉਣ ਜਾ ਰਿਹਾ ਹੈ। ਆਪ ਸਭ ਸੰਗਤਾਂ ਨੂੰ ਖੁੱਲ੍ਹੇ ਸੱਦੇ ਪੱਤਰ ਹੈ ਕਿ 13 ਨਵੰਬਰ ਨੂੰ ਠੱਠੇ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਖੇਡ ਮੇਲਾ ਹੋਵੇਗਾ, ਤੁਸੀਂ ਸਾਰੇ ਪੁੱਜੋ। ਤੁਹਾਡਾ ਧੰਨਵਾਦ ਹੈ, ਕਿਉਂਕਿ ਬੜੀ ਕਿਰਪਾ, ਬੜੀ ਕਿਰਪਾ ਉਸ ਪਰਮਾਤਮਾ ਦੀ ਸਾਡੇ ਨਗਰ ਦੇ ਉੱਪਰ ਹੈ। ਵੱਡਾ ਮਾਣ ਹੈ ਕਬੱਡੀ ਦੇ ਵਿੱਚ ਰਾਣਾ ਠੱਠੇ ਵਾਲਾ ਤੇ ਅੱਜ ਸਰਵਣ ਵਰਗੇ, ਸੋਨੀ ਵਰਗੇ ਇਹ ਵਧੀਆ ਪਲੇਅਰ ਖੇਡਦੇ ਆ, ਜੱਗੂ ਵਰਗੇ, ਤੇ ਸਾਡੇ ਪਿੰਡ ਦਾ ਨਾਮ ਹੈ ਤੇ ਬਹੁਤ ਵੱਡਾ ਨਾਮ ਹੈ ਟਰੈਕਟਰ ਸਟੰਟ ਦੇ ਵਿੱਚ ਸੁਖਮਨ ਨੇ ਚਮਕਾਇਆ ਹੋਇਆ ਹੈ। ਬਹੁਤ ਵੱਡਾ ਨਾਮ ਹੈ ਕਲਾਕਾਰੀ ਦੇ ਵਿੱਚ ਹਰਪਾਲ ਠੱਠੇ ਵਾਲੇ ਨੇ ਚਮਕਾਇਆ ਹੋਇਆ ਹੈ ਤੇ ਬਹੁਤ ਵੱਡਾ ਪਿਆਰ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਵੀਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ।
ਲਓ, ਗੋਪੀ ਨੇ ਕਹਿੰਦੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਸਾਹਮਣੇ ਦੇਖਾਂਗੇ ਮੇਰੇ ਵੀਰੋ। ਆਹ ਕਬੱਡੀ ਅਮਨ ਨੇ ਪਾ ਦਿੱਤੀ ਹੈ। ਆਹ ਅਮਨ ਦੀ ਕਬੱਡੀ ਹੈ। ਕਹਿੰਦੇ ਖੇਡ ਦੇ ਮੈਦਾਨ ਵਿੱਚ ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕਿਹੜੀ ਖਿਡਾਰਨ ਬੱਲੇ ਬੱਲੇ ਕਰਾਉਂਦੀ ਹੈ। ਇਹ ਹੈ ਸਿੰਮੀ ਰਈਏ ਵਾਲੀ ਮੇਰੇ ਮਿੱਤਰੋ। ਆਹ ਸਾਹਮਣੇ ਸਿੰਮੀ ਹੈ ਰਈਏ ਵਾਲੀ ਤੇ ਡੱਕਣ ਦੀ ਕਰਦੀ ਹੋਈ ਕੋਸ਼ਿਸ਼, ਪਰ ਨੰਬਰ ਕਹਿੰਦੇ ਆਹ ਸਾਹਮਣੇ ਥਾਪੀਆਂ ਵੱਜੀਆਂ। ਆਹ ਕਹਿੰਦੇ ਮੂਸੇ ਵਾਲੇ ਦੀਆਂ ਥਾਪੀਆਂ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀਆਂ।
ਜਿਹੜੇ ਜਾਂਗਲਾ ਇਹਨਾਂ ਨੇ ਮੇਰਾ ਖਿਆਲ ਸੋਟੀ ਦੇਣਾ, ਲਾਈਟਾਂ ਇਹਨਾਂ ਜਗਾਉਣੀਆਂ ਤੇ ਬਾਅਦ ਚ ਇਹਨਾਂ ਸਾਨੂੰ ਜਦ ਤੱਕ ਇਹਨਾਂ ਹੋਰ ਕੁਝ ਕਰ ਦੇਣਾ। ਜਿਹੜੇ ਜਾਂਗਲੇ ਤੇ ਭਾਰ ਪਾ ਕੇ ਬੈਠੇ ਵੀਰੋ, ਤੁਹਾਡੇ ਤੇ ਕਾਹਦਾ ਭਾਰ ਹੈ?
ਬੇਨਤੀ ਹੈ, ਜਾਂਗਲੇ ਤੇ ਭਾਰ ਨਾ ਪਾਈਏ ਆਪਾਂ। ਵੇ ਆਹ ਸਾਹਮਣੇ ਫਿਰ ਥਾਪੀਆਂ, ਆਹ ਥਾਪੀਆਂ ਮੇਰੇ ਮਿੱਤਰੋ, ਮੈਚ ਗਰਮ ਹੋ ਗਿਆ, ਆਹ ਮੈਚ ਚੋਟੀ ਦਾ ਹੋ ਗਿਆ, ਮੈਚ ਕਹਿੰਦੇ ਬੜਾ ਤਕੜਾ ਹੋ ਗਿਆ ਮੇਰੇ ਵੀਰੋ। ਅੱਜ ਥਾਪੀਆਂ ਵੱਜ ਰਹੀਆਂ ਨੇ ਭਾਲੋਵਾਲੀ ਦੀ ਧਰਤੀ ਤੇ ਦਾ ਇੱਕ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਕਿ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਇਹ ਧੀਆਂ ਦੁੱਖ ਵੰਡਾਉਂਦੀਆਂ ਨੇ। ਆਓ ਸਾਹਮਣੇ ਪਾਸੇ ਦੇਖਾਂਗੇ, ਨੰਬਰ ਅਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਟੀਨਾ ਨੇ ਪਾ ਦਿੱਤੀ ਹੈ। ਆਓ
ਸਾਹਮਣੇ ਫਿਕਰ ਪਲੇਅਰ ਪੈਸੇ ਹੀ ਉਹਨੇ ਦੇ ਰਹੇ, ਪਿਆਰ ਹੀ ਇੰਨਾ ਦੇ ਰਿਹਾ ਕਿ ਖਿਡਾਰਨਾਂ ਨੇ ਵਧੀਆ ਮੈਚ ਖੇਡਿਆ, ਇਹ ਪਿਆਰ ਮਿਲਣਾ ਵੀ ਚਾਹੀਦਾ ਹੈ। ਆਓ ਸਾਹਮਣੇ ਵੇਖਾਂਗੇ ਅਗਲੀ ਕਬੱਡੀ। ਅਮਨ ਫੇਰ ਪਾਉਣ ਦੇ ਲਈ ਵਧੀ ਹੋਈ ਹੈ। ਦੂਜੇ ਪਾਸੇ ਪੀਤੂ, 1000 ਦਿੱਤਾ ਤੇਰੇ ਜੱਫਿਆਂ ਦਾ ਗੁਰਪ੍ਰੀਤ ਬੋਪਾਰਾਏ ਵਾਲੇ ਵੀਰ ਨੇ। ਇਹ ਆਹ ਉਂਗਲ ਖੜ੍ਹੀ ਹੈ, ਆਹ ਉਂਗਲ ਖੜ੍ਹੀ ਹੈ। ਉਹ ਥਾਪੀ ਵੀ ਕਿਸੇ ਕਿਸੇ ਕੋਲ ਵੱਜਦੀ ਹੈ। ਉਹ ਥਾਪੀਆਂ ਵੀ ਮੈਂ ਕਹਿ ਤਾ 500, ਜਿਹੜੀ ਖਿਡਾਰਨ ਪੁਆਇੰਟ ਲੈ ਕੇ ਥਾਪੀਆਂ ਮਾਰੇਗੀ, 500 ਦਿੱਤਾ ਜਾਵੇਗਾ।
ਲਓ ਕਬੱਡੀ ਫਿਰ ਕਹਿੰਦੇ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਅਮਨ ਦੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਆ। ਦੂਸਰੇ ਪਾਸੇ ਸਿੰਮੀ ਵਰਗੀਆਂ, ਪੱਲੂ ਵਰਗੀਆਂ, ਆਹ ਪੀਤੂ ਵਰਗੀਆਂ ਚਾਰ ਖਿਡਾਰਨਾਂ ਮੇਰੇ ਮਿੱਤਰੋ। ਆਹ ਪਈ ਹੋਈ ਕਬੱਡੀ ਹੈ। ਇਹ ਹੈ ਸਾਹਮਣੇ ਸਿੰਮੀ, ਆਹ ਰਈਏ ਵਾਲੀ, ਆਹ ਡੱਕਣ ਦੀ ਕਰਦੀ ਹੋਈ ਕੋਸ਼ਿਸ਼। ਇੱਕ ਪਾਸੇ ਰੇਡਰ ਹੈ, ਦੂਸਰੇ ਪਾਸੇ ਜਾਫੀ।
ਆਹ ਥਾਪੀਆਂ ਵੱਜਦੀਆਂ ਅੱਜ, ਆਹ ਥਾਪੀਆਂ ਵੱਜਦੀਆਂ ਕਿ ਜਦ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ ਹੈ।
ਵਾਲਾ ਬਹੁਤ ਵੱਡਾ ਪਿਆਰ ਭੇਜਦਾ, ਮੈਂ ਵੀਰ ਦਾ ਧੰਨਵਾਦ ਕਰਦਾ। ਨਾਲ ਵੀਰ ਸਾਡਾ ਬਲਬੀਰ, ਵੀਰ ਡਰਾਈਵਰ ਆ ਸਾਡੇ ਡੀਡੀਆਈ ਸਕੂਲ ਵਾਲਾ ਵੀਰ, ਉਹਦਾ ਧੰਨਵਾਦ ਆ। ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਤੇ 13 ਨਵੰਬਰ ਨੂੰ ਕਹਿੰਦੇ ਬਾਬਾ ਕਾਲਾ ਵੈਰ ਜੀ ਦਾ ਖੇਡ ਮੇਲਾ ਠੱਠੇ ਪਿੰਡ ਦੇ ਵਿੱਚ ਚੋਟੀ ਦੇ ਮੁਕਾਬਲੇ ਹੋਣਗੇ। ਆਓ ਸਾਹਮਣੇ ਕਹਿੰਦੇ 1 ਲੱਖਾਂ ਜਿਹਾ ਪੁਆਇੰਟ ਜੋੜ ਗਿਆ, ਮੈਚ ਮੁੱਕ ਗਿਆ ਹੈ।
ਆਓ ਅਮਨ ਦੀ ਰੇਡ ਦੇ ਇੱਕ ਪਾਸੇ ਪੀਤੂ ਆ ਮੇਰੇ ਵੀਰੋ, ਤੇ ਪੀਤੂ ਦੇ ਨਾਲ ਹੈਪੀ ਆ। ਅੱਜ ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀ ਬਾਪੂ ਗੱਲਾਂ ਲਾਹੌਰ ਦੀਆਂ। ਪਰ ਆ ਵੇਖਾਂਗੇ ਅਮਨ, ਪਰ ਪੁਆਇੰਟ ਰੇਡਰ ਦੇ ਹਿੱਸੇ। ਮਾਰ ਦਿਓ ਤਾੜੀਆਂ ਜ਼ੋਰਦਾਰ ਮੇਰੇ ਵੀਰੋ, ਫਤਕਾਰ ਦੇ ਰਿਹਾ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ, ਪੀਤੂ ਤਿਆਰੀ ਦੇ ਵਿੱਚ ਹੈ। ਆ ਵੇਖਾਂਗਾ, ਆ ਹੈਪੀ ਹੈ, ਮੈਨੂੰ ਲੱਗਦੀ ਗੱਲ, ਪਰ ਕੁੜੇ ਆ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਆ। ਜਿਹੜੀ ਯਾਰੀ ਜੱਗੇ ਭੀਲੇ ਦੇ ਨਾਲ ਆ, ਛੋਟੇ ਭਰਾ ਦੇ ਨਾਲ ਆ, ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਹਿੱਸੇ ਆ। 500 ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਮੈਦਾਨ ਦੇ ਵਿੱਚ ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ।
ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ। ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾਰਾਏ USA ਵਾਲਾ, ਉਹ ਸੱਦੇ ਦੇ ਰਿਹਾ ਹੈ। ਜਤਿੰਦਰ USA ਸੱਦੇ ਦੇ ਰਿਹਾ ਹੈ। ਲਾਲੀ ਬੋਪਾਰਾਏ ਸੱਦੇ ਦਿੰਦੇ ਆ। ਅਮਨ ਕੌਡੀ ਪਾਉਣ ਦੇ ਲਈ ਵਧੀ ਹੋਈ ਹੈ। ਬਹੁਤ ਵੱਡਾ ਯੋਗਦਾਨ ਹੈ ਸਰਦਾਰ ਹਰਵਿੰਦਰ ਸਿੰਘ ਜੀ ਕਾਲੋ USA ਵਾਲਿਆਂ ਦਾ। ਬਹੁਤ ਵੱਡਾ ਸਤਿਕਾਰ ਆਪਾਂ ਕਰਦੇ ਆ। ਸਰਦਾਰ ਮਿੱਤਰਮਾਨ ਸਿੰਘ ਜੀ ਕਾਲੋ BDO ਸਾਹਿਬ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਆਪਾਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਸਾਹਮਣੇ ਅਮਨ ਮਾਰਦੀ ਥਾਪੀਆਂ ਤੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ।
ਲਓ ਗੋਪੀ ਨੇ ਕਹਿੰਦੇ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਸਾਹਮਣੇ ਦੇਖਾਂਗੇ ਮੇਰੇ ਵੀਰੋ। ਆਹ ਕਬੱਡੀ ਅਮਨ ਨੇ ਪਾ ਦਿੱਤੀ ਹੈ। ਆਹ ਅਮਨ ਦੀ ਕਬੱਡੀ ਹੈ। ਕਹਿੰਦੇ ਖੇਡ ਦੇ ਮੈਦਾਨ ਵਿੱਚ ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕਿਹੜੀ ਖਿਡਾਰਨ ਬੱਲੇ ਬੱਲੇ ਕਰਾਉਂਦੀ ਹੈ। ਇਹ ਹੈ ਸਿੰਮੀ ਰਈਏ ਵਾਲੀ ਮੇਰੇ ਮਿੱਤਰੋ। ਆਹ ਸਾਹਮਣੇ ਸਿੰਮੀ ਹੈ ਰਈਏ ਵਾਲੀ ਤੇ ਡੱਕਣ ਦੀ ਕਰਦੀ ਹੋਈ ਕੋਸ਼ਿਸ਼, ਪਰ ਨੰਬਰ ਕਹਿੰਦੇ ਆਹ ਸਾਹਮਣੇ ਥਾਪੀਆਂ ਵੱਜੀਆਂ। ਆਹ ਕਹਿੰਦੇ ਮੂਸੇ ਵਾਲੇ ਦੀਆਂ ਥਾਪੀਆਂ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੀਆਂ।
ਜਿਹੜੇ ਜਾਂਗਲਾ ਇਹਨਾਂ ਨੇ ਮੇਰਾ ਖਿਆਲ ਸੋਟੀ ਦੇਣਾ, ਲਾਈਟਾਂ ਇਹਨਾਂ ਜਗਾਉਣੀਆਂ ਤੇ ਬਾਅਦ ਚ ਇਹਨਾਂ ਸਾਨੂੰ ਜਦ ਤੱਕ ਇਹਨਾਂ ਹੋਰ ਕੁਝ ਕਰ ਦੇਣਾ। ਜਿਹੜੇ ਜਾਂਗਲੇ ਤੇ ਭਾਰ ਪਾ ਕੇ ਬੈਠੇ ਵੀਰੋ, ਤੁਹਾਡੇ ਤੇ ਕਾਹਦਾ ਭਾਰ ਹੈ?
ਬੇਨਤੀ ਹੈ, ਜਾਂਗਲੇ ਤੇ ਭਾਰ ਨਾ ਪਾਈਏ ਆਪਾਂ। ਵੇ ਉਹ ਸਾਹਮਣੇ ਫਿਰ ਥਾਪੀਆਂ, ਆਹ ਥਾਪੀਆਂ ਮੇਰੇ ਮਿੱਤਰੋ, ਮੈਚ ਗਰਮ ਹੋ ਗਿਆ, ਆਹ ਮੈਚ ਚੋਟੀ ਦਾ ਹੋ ਗਿਆ, ਮੈਚ ਕਹਿੰਦੇ ਬੜਾ ਤਕੜਾ ਹੋ ਗਿਆ ਮੇਰੇ ਵੀਰੋ। ਅੱਜ ਥਾਪੀਆਂ ਵੱਜ ਰਹੀਆਂ ਨੇ ਭਾਲੋਵਾਲੀ ਦੀ ਧਰਤੀ ਤੇ ਦਾ ਇੱਕ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ ਕਿ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਇਹ ਧੀਆਂ ਦੁੱਖ ਵੰਡਾਉਂਦੀਆਂ ਨੇ। ਆਓ ਸਾਹਮਣੇ ਪਾਸੇ ਦੇਖਾਂਗੇ, ਨੰਬਰ ਅਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਟੀਨਾ ਨੇ ਪਾ ਦਿੱਤੀ ਹੈ। ਆਓ
ਸਾਹਮਣੇ ਵਿਕਰ ਪਲੇਅਰ ਪੈਸੇ ਹੀ ਉਹਨੇ ਦੇ ਰਹੇ, ਪਿਆਰ ਹੀ ਇੰਨਾ ਦੇ ਰਿਹਾ ਕਿ ਖਿਡਾਰਨਾਂ ਨੇ ਵਧੀਆ ਮੈਚ ਖੇਡਿਆ, ਇਹ ਪਿਆਰ ਮਿਲਣਾ ਵੀ ਚਾਹੀਦਾ ਹੈ। ਆਓ ਸਾਹਮਣੇ ਵੇਖਾਂਗੇ ਅਗਲੀ ਕਬੱਡੀ। ਅਮਨ ਫਿਰ ਪਾਉਣ ਦੇ ਲਈ ਵਧੀ ਹੋਈ ਹੈ। ਦੂਜੇ ਪਾਸੇ ਪੀਤੂ, 1000 ਦਿੱਤਾ ਤੇਰੇ ਜੱਫਿਆਂ ਦਾ ਗੁਰਪ੍ਰੀਤ ਬੋਪਰ ਵਾਲੇ ਵੀਰ ਨੇ। ਇਹ ਆਓ ਉਂਗਲ ਖੜੀ ਹੈ, ਆਓ ਉਂਗਲ ਖੜੀ ਹੈ। ਉਹ ਥਾਪੀ ਵੀ ਕਿਸੇ ਕਿਸੇ ਕੋ ਵੱਜਦੀ ਹੈ। ਉਹ ਥਾਪੀਆਂ ਵੀ ਮੈਂ ਕਹਿਤਾ 500, ਜਿਹੜੀ ਖਿਡਾਰਨ ਪੁਆਇੰਟ ਲੈ ਕੇ ਥਾਪੀਆਂ ਮਾਰੇਗੀ 500 ਦਿੱਤਾ ਜਾਵੇਗਾ।
ਲਓ ਕਬੱਡੀ ਫਿਰ ਕਹਿੰਦੇ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਅਮਨ ਦੀ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਆ। ਦੂਸਰੇ ਪਾਸੇ ਸਿੰਮੀ ਵਰਗੀਆਂ, ਪੱਲੂ ਵਰਗੀਆਂ, ਆ ਪੀਤੂ ਵਰਗੀਆਂ ਚਾਰ ਖਿਡਾਰਨਾਂ ਮੇਰੇ ਮਿੱਤਰੋ। ਆ ਪਈ ਹੋਈ ਕਬੱਡੀ ਹੈ। ਇਹ ਸਾਹਮਣੇ ਸਿੰਮੀ, ਆ ਰਈਏ ਵਾਲੀ, ਆ ਡੱਕਣ ਦੀ ਕਰਦੀ ਹੋਈ ਕੋਸ਼ਿਸ਼। ਇੱਕ ਪਾਸੇ ਰੇਡਰ ਹੈ, ਦੂਸਰੇ ਪਾਸੇ ਜਾਫੀ। ਆ ਥਾਪੀਆਂ ਵੱਜਦੀਆਂ ਅੱਜ, ਆਹ ਥਾਪੀਆਂ ਵੱਜਦੀਆਂ ਕਿ ਜਦ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ ਹੈ।
ਵਾਲਾ ਬਹੁਤ ਵੱਡਾ ਪਿਆਰ ਭੇਜਦਾ, ਮੈਂ ਵੀਰ ਦਾ ਧੰਨਵਾਦ ਕਰਦਾ। ਨਾਲ ਵੀਰ ਸਾਡਾ ਬਲਬੀਰ, ਵੀਰ ਡਰਾਈਵਰ ਆ ਸਾਡੇ ਡੀਡੀਆਈ ਸਕੂਲ ਵਾਲਾ ਵੀਰ, ਉਹਦਾ ਧੰਨਵਾਦ ਆ। ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ। ਤੇ 13 ਨਵੰਬਰ ਨੂੰ ਕਹਿੰਦੇ ਬਾਬਾ ਕਾਲਾ ਵੈਰ ਜੀ ਦਾ ਖੇਡ ਮੇਲਾ ਠੱਠੇ ਪਿੰਡ ਦੇ ਵਿੱਚ ਚੋਟੀ ਦੇ ਮੁਕਾਬਲੇ ਹੋਣਗੇ। ਆਓ ਸਾਹਮਣੇ ਕਹਿੰਦੇ 1 ਲੱਖਾਂ ਜਿਹਾ ਪੁਆਇੰਟ ਜੋੜ ਗਿਆ, ਮੈਚ ਮੁੱਕ ਗਿਆ ਹੈ।
ਆਓ ਅਮਨ ਦੀ ਰੇਡ ਦੇ ਇੱਕ ਪਾਸੇ ਪੀਤੂ ਆ ਮੇਰੇ ਵੀਰੋ, ਤੇ ਪੀਤੂ ਦੇ ਨਾਲ ਹੈਪੀ ਆ। ਅੱਜ ਜਿੱਥੋਂ ਦਾ ਪੰਜਾਬ ਦਾ ਲੋਕ ਗਾਇਕ ਰਣਜੀਤ ਬਾਵਾ ਗਾ ਗਿਆ ਕਿ ਮੈਨੂੰ ਫਿਰ ਦੁਬਾਰਾ ਦੱਸੀ ਬਾਪੂ ਗੱਲਾਂ ਲਾਹੌਰ ਦੀਆਂ। ਪਰ ਆ ਵੇਖਾਂਗੇ ਅਮਨ, ਪਰ ਪੁਆਇੰਟ ਰੇਡਰ ਦੇ ਹਿੱਸੇ। ਮਾਰ ਦਿਓ ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਫਤਕਾਰ ਦੇ ਰਿਹਾ ਹੈ। ਟੱਕਰ ਕਿਹਦੇ ਨਾਲ ਹੋਵੇਗੀ? ਅਮਨ ਦੀ ਰੇਡ, ਪੀਤੂ ਤਿਆਰੀ ਦੇ ਵਿੱਚ ਹੈ। ਆ ਵੇਖਾਂਗਾ, ਆ ਹੈਪੀ ਹੈ, ਮੈਨੂੰ ਲੱਗਦੀ ਗੱਲ, ਪਰ ਕੁੜੇ ਆ ਬਾਜ ਵਾਲੀ ਉਂਗਲ ਖੜੀ ਹੈ। ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਆ। ਜਿਹੜੀ ਯਾਰੀ ਜੱਗੇ ਭੀਲੇ ਦੇ ਨਾਲ ਆ, ਛੋਟੇ ਭਰਾ ਦੇ ਨਾਲ ਆ, ਪਰ ਸਾਹਮਣੇ ਵੇਖਾਂਗਾ ਪੁਆਇੰਟ ਰੇਡਰ ਦੇ ਹਿੱਸੇ ਆ। 500 ਹੁਣ ਆਪਾਂ ਦੇ ਦਈਏ ਇਸ ਬੱਚੀ ਨੂੰ। ਮੈਦਾਨ ਦੇ ਵਿੱਚ ਕੁੜੀਆਂ ਨੇ ਇਹ ਮਾਣ ਨੇ, ਕੁੱਖ ਵਿੱਚ ਧੀ, ਧਰਤੀ ਹੇਠ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ, ਜੇ ਨਾ ਸਾਂਭੇ ਤਾਂ ਖਤਮ
ਕਹਾਣੀ। ਸਾਡਾ ਵੀਰ ਟਿੰਕਾ ਮਜੀਠਾ ਫਰਾਂਸ ਵਾਲੇ ਵੀਰਾਂ ਵੱਲੋਂ ਸੱਦੇ ਹੈ। ਗੁਰਪ੍ਰੀਤ ਸਿੰਘ ਸਾਡਾ ਵੀਰ ਬੋਪਾਰਾਏ USA ਵਾਲਾ, ਉਹ ਸੱਦੇ ਦੇ ਰਿਹਾ ਹੈ। ਜਤਿੰਦਰ USA ਸੱਦੇ ਦੇ ਰਿਹਾ ਹੈ। ਲਾਲੀ ਬੋਪਾਰਾਏ ਸੱਦੇ ਦਿੰਦੇ ਆ। ਅਮਨ ਕੌਡੀ ਪਾਉਣ ਦੇ ਲਈ ਵਧੀ ਹੋਈ ਹੈ। ਬਹੁਤ ਵੱਡਾ ਯੋਗਦਾਨ ਹੈ ਸਰਦਾਰ ਹਰਵਿੰਦਰ ਸਿੰਘ ਜੀ ਕਾਹਲੋਂ USA ਵਾਲਿਆਂ ਦਾ। ਬਹੁਤ ਵੱਡਾ ਸਤਿਕਾਰ ਆਪਾਂ ਕਰਦੇ ਆ ਸਰਦਾਰ ਮਿੱਤਰਮਾਨ ਸਿੰਘ ਜੀ ਕਾਹਲੋਂ BDO ਸਾਹਿਬ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਆਪਾਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਆ। ਸਾਹਮਣੇ ਅਮਨ ਮਾਰਦੀ ਥਾਪੀਆਂ ਤੇ ਪੁਆਇੰਟ ਜੋੜਦੀ ਆਪਣੀ ਟੀਮ ਦੇ ਖਾਤੇ ਦੇ ਵਿੱਚ।